ਵਾਹਿਗੁਰੂ ਸਾਹਿਬ ਜੀ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਜੀ ਨੇ ਕਿਰਪਾ ਮਿਹਰ ਦਇਆ ਕੀਤੀ ਹੈ, ਜੀਵਨ ਸਵਾਸ ਬਖਸ਼ੇ ਨੇ। ਆਓ ਮਹਾਰਾਜ ਦਾ ਬਖਸ਼ਿਆ ਹੋਇਆ ਸਮਾਂ ਸਫਲ ਕਰ ਲਈਏ, ਲੇਖੇ ਵਿੱਚ ਲਾ ਲਈਏ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਦਇਆ ਕਰਦੇ ਨੇ। ਗੁਰੂ ਦੇ ਚਰਨਾਂ ਦੇ ਵਿੱਚ ਆਉਣ ਤੇ ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਹਾਰਾਜ ਦੇ ਚਰਨਾਂ ਵਿੱਚ ਆਉਣ ਦੇ ਨਾਲ ਖੁਸ਼ੀਆਂ, ਸੁੱਖ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਜੁੜਿਆ ਸਭ ਤੋਂ ਵੱਡੀ ਦਾਤ ਹੈ ਨਾਮ ਗਿਆਨ। ਜਦੋਂ ਨਾਮ ਗਿਆਨ ਜਿਸ ਨੂੰ ਮਿਲ ਜਾਂਦਾ ਹੈ, ਉਹਨੂੰ ਸੋਝੀ ਆ ਜਾਂਦੀ ਹੈ। ਜਿਸ ਨੂੰ ਸੋਝੀ ਆ ਜਾਂਦੀ ਹੈ ਤੇ ਉਹ ਇਨਸਾਨ ਹਰ ਚੀਜ਼ ਨੂੰ ਜਿਹੜਾ ਹੈ, ਬਹੁਤ ਹੀ ਵਧੀਆ ਪੋਜ਼ੀਟਿਵ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਲੈਂਦਾ ਹੈ, ਮਹਿਸੂਸ ਕਰਦਾ। ਜਿਵੇਂ ਅਸੀਂ ਪੰਕਤੀ ਪੜ੍ਹੀ ਹੈ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸੋ ਗੁਰੂ ਦੇ ਅੱਗੇ ਸਮਰਪਿਤ ਹੋਣ ਨਾਲ, ਗੁਰੂ ਦੇ ਅੱਗੇ ਆਪਣੇ ਆਪ ਨੂੰ ਭੇਟ ਕਰਨ ਦੇ ਨਾਲ ਪ੍ਰਕਾਸ਼ ਹੁੰਦਾ ਹੈ, ਪ੍ਰਗਾਸ਼ ਹੁੰਦਾ ਹੈ, ਗਿਆਨ ਆਉਂਦਾ ਹੈ, ਚਾਨਣ ਹੁੰਦਾ ਹੈ। ਤੇ ਸਾਡੇ ਜ਼ਿੰਦਗੀ ਦੇ ਵਿੱਚ ਇਹ ਚਾਨਣ ਸਾਡਾ ਮਾਰਗਦਰਸ਼ਨ ਕਰਦਾ, ਸਾਨੂੰ ਰਾਹ ਦੱਸਦਾ ਹੈ। ਸੋ ਆਓ ਗੁਰੂ ਸਾਹਿਬ ਕਿਰਪਾ ਕਰਨ, ਜੋ ਆਸਾ ਦੀ ਵਾਰ ਦੀ ਚੌਥੀ ਪੌੜੀ ਛੱਕਾ ਤੇ ਸ਼ਲੋਕ ਹੈ, ਉਹਦੀ ਵਿਚਾਰ ਆਪਾਂ ਆਰੰਭ ਕਰਦੇ ਹਾਂ। ਗੁਰੂ ਕਿਰਪਾ ਕਰੇ। ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ RAM ਰਾਜੇ।
ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਹੇ ਦਇਆ ਦੇ ਘਰ ਦੇ ਵਿੱਚ ਆਉਣ ਵਾਲੇ, ਰਹਿਣ ਵਾਲੇ, ਹੇ ਦਇਆ ਦੇ ਸਾਗਰ, ਦੀਨਾਂ ਦੇ ਉੱਤੇ, ਗਰੀਬਾਂ ਦੇ ਉੱਪਰ ਮਿਹਰ ਕਰਨ ਵਾਲੇ, ਦਇਆ ਕਰਨ ਵਾਲੇ, ਮੇਰੀ ਇੱਕ ਬੇਨਤੀ ਸੁਣ, ਮੇਰੀ ਇੱਕ ਅਰਜ਼ੋਈ ਸੁਣ, ਮੇਰੀ ਇੱਕ ਅਰਦਾਸ ਸੁਣ। ਹੇ ਮੇਰੇ ਰਾਮ, ਮੇਰੀ ਇੱਕ ਬੇਨਤੀ ਸੁਣ। ਕੀ? ਹਉ ਮਾਂਗੂ ਸਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਮੈਂ ਤੇਰੀ ਸ਼ਰਨ, ਤੇਰਾ ਆਸਰਾ ਇਹ ਮੰਗਦਾ ਹਾਂ ਔਰ ਮੈਂ ਆਪਣੇ ਮਨ ਦੇ ਵਿੱਚ, ਆਪਣੇ ਮੁਖ ਦੇ ਵਿੱਚ ਆਪ ਜੀ ਦਾ ਜਿਹੜਾ ਨਾਮ ਹੈ, ਉਹ ਜਪਣਾ ਚਾਹੁੰਨਾ ਜਾਂ ਰੱਖਣਾ ਚਾਹੁੰਨਾ। ਹਉ ਮਾਂਗੂ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਆਪ ਜੀ ਦੀ ਸ਼ਰਨ ਦੇ ਵਿੱਚ ਰਹਿ ਕੇ ਤੇਰਾ ਉਹ ਨਾਮ ਜੋ ਪਵਿੱਤਰ ਹੈ, ਆਪਣੀ ਰਸਨਾ ਦੇ ਨਾਲ ਜਪਣਾ ਚਾਹੁੰਦਾ ਹਾਂ। ਮੈਨੂੰ ਆਪਣਾ ਨਾਮ ਜਿਹੜਾ ਹੈ, ਉਹ ਜਪਣ ਦੀ ਬਖਸ਼ਿਸ਼ ਕਰੋ। ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਪਰਮਾਤਮਾ ਦਾ ਸ਼ੁਰੂ ਤੋਂ ਹੀ ਇੱਕ ਦਿਆਲੂ ਸੁਭਾਅ ਹੈ। ਭਗਤ ਵਛਲ ਹੈ, ਭਗਤਾਂ ਦਾ ਪਿਆਰਾ ਹੈ। ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਔਰ ਹਮੇਸ਼ਾ ਹੀ ਸ਼ੁਰੂ ਤੋਂ ਹੀ ਭਗਤਾਂ ਦੀ ਉਹ ਲਾਜ ਰੱਖਦਾ ਆਇਆ ਹੈ, ਲਾਜ ਰੱਖਦਾ ਹੈ, ਹਮੇਸ਼ਾ ਹੀ ਭਗਤਾਂ ਦੇ ਵੱਲ ਹੈ। ਰੱਬ ਉਹਨਾਂ ਦਾ ਹੈ ਜੋ ਰੱਬ ਨੂੰ ਪਿਆਰ ਕਰਦੇ ਨੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ। ਸੋ ਜਿਹੜੇ ਮਨੁੱਖ ਉਸ ਦੀ ਸ਼ਰਨ ਦੇ ਵਿੱਚ ਆ ਜਾਂਦੇ ਹਨ ਜਾਂ ਰਹਿੰਦੇ ਨੇ, ਮਹਾਰਾਜ ਜੀ ਕਹਿੰਦੇ ਉਹ ਆਪਣਾ ਜੀਵਨ ਜਾਂ ਇਸ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦੇ ਨੇ ਜਾਂ ਉਹਨਾਂ ਦਾ ਆਉਣਾ ਸਫਲ ਹੋ ਜਾਂਦਾ ਹੈ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਬਾਉ, ਭੈ ਵਿੱਚ ਚੱਲੈ ਲੱਖ ਦਰਿਆਉ। ਮਹਾਰਾਜ ਫਰਮਾਨ ਕਰਦੇ ਨੇ, ਇਸ ਸੰਸਾਰ ਦੇ ਵਿੱਚ ਜਿਹੜੀ ਕੱਲ੍ਹ ਵੀ ਆਪਾਂ ਬੇਨਤੀਆਂ ਥੋੜ੍ਹੀਆਂ ਕੀਤੀਆਂ ਸੀ ਕੁਦਰਤ ਬਾਰੇ, ਅੱਜ ਸ਼ਬਦ ਆ ਗਿਆ। ਜੋ ਵੀ ਕੁਦਰਤ ਹੈ, ਜੋ ਵੀ ਬਨਸਪਤੀ ਹੈ, ਜੋ ਵੀ ਚੀਜ਼ ਹੈ, ਸਾਰਾ ਕੁਝ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਭੈ ਦੇ ਵਿੱਚ ਹੈ। ਭੈ ਦੇ ਵਿੱਚ ਮਹਾਰਾਜ ਜੀ ਕਹਿੰਦੇ ਹਵਾ ਚੱਲਦੀ ਹੈ, ਭੈ ਦੇ ਵਿੱਚ ਹੀ ਦਰਿਆ ਚੱਲਦੇ ਨੇ, ਭੈ ਵਿੱਚ ਚੱਲੈ ਲੱਖ ਦਰਿਆ।
ਉਹਦੇ ਹੁਕਮ ਦੇ ਵਿੱਚ ਚੱਲਦੇ ਹਨ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਮਹਾਰਾਜ ਕਹਿੰਦੇ ਨੇ, ਹਵਾ ਵੀ ਭੈ ਵਿੱਚ ਚੱਲਦੀ ਹੈ, ਦਰਿਆ ਵੀ ਭੈ ਵਿੱਚ ਚੱਲਦੇ ਹਨ। ਪਰ ਇੱਥੇ ਇੱਕ ਸਵਾਲ ਆ ਜਾਂਦਾ ਹੈ, ਹਵਾ ਜਿਹੜੀ ਹੈ ਉਹ ਜਦੋਂ ਆਪਣਾ ਰੂਪ ਦਿਖਾਉਂਦੀ ਹੈ ਤੇ ਝੱਖੜ ਤੇ ਹਨੇਰੀ ਦਾ ਰੂਪ ਲੈ ਕੇ ਨੁਕਸਾਨ ਕਰ ਦਿੰਦੀ ਹੈ। ਦਰਿਆ ਜਿਹੜੇ ਨੇ, ਜਦੋਂ ਉਹਨਾਂ ਦਾ ਪਾਣੀ ਬਾਹਰ ਆਉਂਦਾ ਹੈ, ਉਹ ਵੀ ਨੁਕਸਾਨ ਕਰ ਦਿੰਦੇ ਨੇ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਹਵਾ, ਦਰਿਆ ਜਿਹੜੀ ਹੈ ਉਹਦੇ ਭੈ ਦੇ ਵਿੱਚ ਹੈ? ਦੇਖੋ, ਕੱਲ੍ਹ ਵੀ ਬੇਨਤੀ ਕੀਤੀ ਸੀ, ਕੁਦਰਤ ਨੇ ਹਰ ਚੀਜ਼ ਜਿਹੜੀ ਹੈ ਉਹ ਬੈਲੈਂਸ ਵਿੱਚ ਰੱਖੀ ਹੈ। ਇਸ ਸੰਸਾਰ ਦੇ ਵਿੱਚ ਕੋਈ ਵੀ ਕੁਦਰਤ ਦੇ ਉਲਟ ਜਦੋਂ ਚੱਲਦਾ ਤੇ ਕੁਦਰਤ ਜਿਹੜੀ ਹੈ ਉਸ ਨੂੰ ਮੈਸੇਜ ਦਿੰਦੀ ਹੈ। ਕੁਦਰਤ ਉਸ ਨੂੰ ਇਹ ਦੱਸਦੀ ਹੈ ਭਈ ਕੁਦਰਤ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਖੇਲ ਨਾ ਖੇਲੇ। ਜਿਵੇਂ ਬਨਸਪਤੀ ਰੱਬ ਦੀ ਬਣਾਈ ਹੈ, ਜਿਵੇਂ ਦਰਿਆ ਵਗਦੇ ਨੇ, ਜਿਵੇਂ ਪਰਬਤ ਨੇ, ਜਿਵੇਂ ਪਹਾੜ ਨੇ, ਜਿਵੇਂ ਦਰਖਤ ਨੇ, ਉਹ ਉਸੇ ਤਰ੍ਹਾਂ ਹੀ ਲੱਗੇ ਰਹਿਣ, ਉਸੇ ਤਰ੍ਹਾਂ ਹੀ ਚੱਲਦੇ ਰਹਿਣ, ਤਾਂ ਇਹ ਸੰਸਾਰ ਦੇ ਵਿੱਚ ਸਾਰਾ ਬੈਲੈਂਸ ਰਹਿ ਸਕਦਾ, ਨਹੀਂ ਤੇ ਸਭ ਕੁਝ ਖਰਾਬ ਹੋ ਸਕਦਾ। ਭੈ ਵਿੱਚ ਚੱਲੈ ਹੈ ਲੱਖ ਦਰਿਆਉ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਜਿਹੜੀ ਅਗਨੀ ਹੈ ਉਹ ਵੀ ਸੇਵਾ ਕਰ ਰਹੀ ਹੈ, ਜਿਵੇਂ ਕੱਲ੍ਹ ਵੀ ਆਪਾਂ ਇਸ ਬਾਰੇ ਸਰਵਣ ਕੀਤਾ ਸੀ। ਇਸ ਸੰਸਾਰ ਦੇ ਵਿੱਚ ਜੇ ਦੇਖੋ, ਜਿਹੜਾ ਸੂਰਜ ਨਿਕਲਦਾ ਹੈ, ਬਹੁਤ ਤਪਸ਼ ਵਾਲਾ, ਬੜੀ ਅਗਨੀ ਵਾਲਾ ਹੈ। ਪਰ ਜਦੋਂ ਸੂਰਜ ਦੇ ਵਿੱਚੋਂ ਅਗਨੀ ਜਾਂ ਬਾਹਰ ਨਿਕਲਦੀ ਹੈ ਪ੍ਰਕਾਸ਼ ਰਾਹੀਂ, ਉਹ ਸਾਡੀਆਂ ਫਸਲਾਂ ਸਹੀ ਕਰਦੀ ਹੈ, ਪਕਾਉਂਦੀ ਹੈ ਔਰ ਸਾਨੂੰ ਰੌਸ਼ਨੀ ਦਿੰਦੀ ਹੈ, ਵਾਤਾਵਰਨ ਸਹੀ ਕਰਦੀ ਹੈ, ਮੌਸਮ ਸਹੀ ਕਰਦੀ ਹੈ। ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹਵਾ, ਪਾਣੀ, ਅੱਗ ਜਿਹੜਾ ਹੈ, ਤੇ ਇਹ ਸਾਰਾ ਕੁਝ ਉਸ ਦੇ ਹੁਕਮ ਤੇ ਭੈ ਦੇ ਵਿੱਚ ਹੈ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਆਕਾਸ਼ ਦੇ ਵਿੱਚੋਂ ਜਿਹੜਾ ਮੇਘ ਵਰਸਦਾ ਹੈ, ਮਹਾਰਾਜ ਜੀ ਕਹਿੰਦੇ ਉਹ ਵੀ ਸੱਚੇ ਪਾਤਸ਼ਾਹ ਦੇ ਹੁਕਮ ਦੇ ਵਿੱਚ, ਉਹਦੇ ਭੈ ਦੇ ਵਿੱਚ ਅੰਡਰ ਹੈ, ਉਹਦੇ ਹੁਕਮ ਦੇ ਵਿੱਚ ਹੀ ਹੈ। ਧਿਆਨ ਦੇਣਾ, ਕੋਈ ਵੀ ਚੀਜ਼ ਉਸ ਦੇ ਹੁਕਮ ਤੋਂ ਬਗੈਰ ਨਹੀਂ ਹੁੰਦੀ। ਸਭ ਕੁਝ ਉਹਦੇ ਹੁਕਮ ਵਿੱਚ ਹੁੰਦਾ। ਸਾਨੂੰ ਲੱਗਦਾ ਵੀ ਇਹ ਚੀਜ਼ ਸਹੀ ਹੈ, ਇਹ ਚੀਜ਼ ਨਹੀਂ ਸਹੀ ਹੈ।
ਪਰ ਉਹ ਕੁਦਰਤ ਜਿਹੜੀ ਹੈ, ਜੋ ਕੁਝ ਕਰਦੀ ਹੈ, ਉਹ ਸਮੇਂ ਨੂੰ ਦੇਖ ਕੇ, ਇਨਸਾਨ ਨੂੰ ਦੇਖ ਕੇ, ਸਾਰਾ ਕੁਝ ਦੇਖ ਕੇ ਫਿਰ ਹੀ ਕਰਦੀ ਹੈ। ਭੈ ਵਿੱਚ ਰਾਜਾ ਧਰਮ ਦੁਆਰ। ਇਸ ਸੰਸਾਰ ਦੇ ਵਿੱਚ ਜੋ ਵੀ ਧਰਮ ਦਾ ਰਾਜ ਹੈ, ਜੋ ਵੀ ਦਰਬਾਰ ਸਜਦੇ ਨੇ, ਜੋ ਵੀ ਦੀਵਾਨ ਸਜਦੇ ਨੇ, ਉਸ ਦੇ ਭੈ ਦੇ ਵਿੱਚ ਹੀ ਸਜਦੇ ਨੇ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਸੂਰਜ ਵੀ ਭੈ ਦੇ ਵਿੱਚ, ਚੰਦਰਮਾ ਵੀ ਭੈ ਦੇ ਵਿੱਚ। ਔਰ ਮਹਾਰਾਜ ਜੀ ਕਹਿੰਦੇ ਨੇ, ਕਰੋੜਾਂ ਕੋਹ ਜਿਹੜੇ ਨੇ ਅਸੀਂ ਪੈਂਡੇ ਤੈਅ ਕਰਦੇ ਹਾਂ, ਸਾਰਾ ਕੁਝ ਹੀ ਰਸਤੇ ਭੈ ਵਿੱਚ, ਮੰਜ਼ਿਲ ਭੈ ਦੇ ਵਿੱਚ, ਸਭ ਕੁਝ ਉਸ ਦੇ ਹੁਕਮ ਦੇ ਵਿੱਚ, ਕਹਿ ਦਈਏ ਭੈ ਦੇ ਵਿੱਚ ਚੱਲ ਰਿਹਾ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ। ਬੜੀਆਂ ਬੜੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ, ਸਿੱਧ, ਜੋਗੀ, ਤਪੀ, ਤਪਸਵੀ। ਮਹਾਰਾਜ ਜੀ ਕਹਿੰਦੇ, ਬਹੁਤ ਸਾਰੇ ਦੇਵੀ ਦੇਵਤੇ, ਬੁੱਧ ਸਿੱਧ, ਸਾਰੇ ਹੀ ਉਸ ਦੇ ਹੁਕਮ ਦੇ ਵਿੱਚ, ਉਹਦੇ ਭੈ ਦੇ ਵਿੱਚ ਰਹਿੰਦੇ ਨੇ, ਵਸਦੇ ਨੇ। ਭੈ ਵਿੱਚ ਆਡਾਣੇ ਆਕਾਸ। ਸਾਡੀ ਧਰਤੀ ਦੇ ਉੱਪਰ ਦੇਖੋ ਕਿੱਡਾ ਵੱਡਾ ਆਕਾਸ਼ ਹੈ, ਆਸਮਾਨ ਜਿਹਨੂੰ ਕਹਿੰਦੇ ਆ। ਇਹ ਸਾਰਾ ਕੁਝ ਉਸ ਦੇ ਹੁਕਮ ਦੇ ਵਿੱਚ ਹੀ ਬਣਿਆ ਹੋਇਆ ਹੈ। ਧਰਤੀ ਦੇ ਉੱਪਰ ਅਸੀਂ ਬੈਠੇ ਹਾਂ, ਧਰਤੀ ਹੇਠ ਪਾਣੀ ਹੀ ਪਾਣੀ ਹੈ। ਇਹ ਸਾਰਾ ਕੁਝ ਉਹਦੇ ਹੁਕਮ ਦੇ ਭੈ ਦੇ ਵਿੱਚ ਹੀ ਚੱਲ ਰਿਹਾ ਹੈ। ਭੈ ਵਿੱਚ ਜੋਧ ਮਹਾਬਲ ਸੂਰ, ਬੜੇ ਵੱਡੇ ਵੱਡੇ ਯੋਧੇ ਸੂਰਮੇ ਜਿਹੜੇ ਨੇ, ਸਾਰੇ ਹੀ ਉਹਦੇ ਹੁਕਮ ਤੇ ਭੈ ਦੇ ਵਿੱਚ ਚੱਲ ਰਹੇ ਹਨ। ਭੈ ਵਿੱਚ ਆਵਹਿ ਜਾਵਹਿ ਪੂਰ। ਸੋ ਇਸ ਜਗਤ ਵਿੱਚ ਸਾਰੇ ਹੀ ਉਹਦੇ ਭੈ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਆਉਂਦੇ ਨੇ, ਜਾਂਦੇ ਨੇ, ਜੰਮਦੇ ਨੇ ਤੇ ਮਰਦੇ ਨੇ। ਸਗਲਿਆ ਭਉ ਲਿਖਿਆ ਸਿਰਲੇਖ। ਸਾਰੇ ਜੀਵਾਂ ਦੇ ਮੱਥੇ ਦੇ ਭਾਗ, ਮੱਥੇ ਦੇ ਲੇਖ ਉਸ ਪ੍ਰਮਾਤਮਾ ਨੇ ਹਰ ਇੱਕ ਦਾ ਉਹਦਾ ਆਪਣਾ ਆਪਣਾ ਲੇਖ ਜਿਹੜਾ ਹੈ, ਕਰਮ ਜਿਹੜਾ ਹੈ, ਉਹ ਲਿਖਿਆ ਹੋਇਆ ਸਭ ਦਾ। ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਕੇਵਲ ਇੱਕ ਸੱਚਾ ਨਿਰੰਕਾਰ ਹੀ ਹੈ ਜਿਹੜਾ ਕੇਵਲ ਭੈ ਤੋਂ ਰਹਿਤ ਹੈ। ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਕੇਤੀਆ ਕੰਨ ਕਹਾਣੀਆਂ ਕੇਤੇ ਵੇਦ ਵਿਚਾਰ। ਪਾਤਸ਼ਾਹ ਫਰਮਾਨ ਕਰ ਰਹੇ ਹਨ, ਇੱਕ ਨਿਰੰਕਾਰ ਹੀ ਹੈ ਜਿਹੜਾ ਭੈ ਰਹਿਤ ਹੈ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਬਾਕੀ ਜਿੰਨਾ ਕੁਝ ਹੈ ਉਹ ਸਾਰਾ ਹੀ ਸਭ ਕੁਝ ਤੁੱਛ ਹੈ, ਸਾਰਾ ਕੁਝ ਹੀ ਬਿਲਕੁਲ ਬੇਨਤੀ ਹੈ ਵੀ ਆਵਾਜ਼ ਘੱਟ ਕਰੋ, ਇੱਧਰ ਇਕਾਗਰਤਾ ਬਿਲਕੁਲ ਨਹੀਂ ਬਣ ਰਹੀ। ਅੱਜ ਜਦੋਂ ਦੇ ਤੁਸੀਂ ਬੋਲਦੇ ਹੋ, ਬਿਲਕੁਲ ਮੇਰੀ ਕੋਈ ਇਕਾਗਰਤਾ ਨਹੀਂ, ਮੇਰੀ ਕੋਈ ਹਾਜ਼ਰੀ ਨਹੀਂ, ਮਾਫ਼ ਕਰ ਦੇਣਾ। ਮੈਂ ਤੇ ਬਹੁਤ ਵਾਰੀ ਤੁਹਾਨੂੰ ਕਿਹਾ, ਬਾਕੀ ਤੁਹਾਡੀ ਮਰਜ਼ੀ ਹੈ। ਕੋਈ ਇਕਾਗਰਤਾ ਕੁਗਰਤਾ ਨਹੀਂ, ਬਸ ਜੋ ਲਿਖਿਆ ਮੈਂ ਪੜ੍ਹੀ ਜਾਂਦਾ, ਉਹ ਰਸ ਨਹੀਂ ਬਣ ਰਿਹਾ। ਠੀਕ ਹੈ ਜੀ। ਇਸ ਕਰਕੇ ਜ਼ਰੂਰੀ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਕਰ ਲਓ, ਕੋਈ ਗੱਲ ਨਹੀਂ, ਜਿਹੜੀ ਸੁਣੇ ਨਾ, ਬਾਕੀ ਫਿਰ ਵਿਸ਼ਾ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਧਿਆਨ ਦੇਣਾ। ਕੇਤੀਆਂ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪ੍ਰਮਾਤਮਾ ਦੇ ਬੇਅੰਤ ਰਚੇ ਹੋਏ ਜਿਹੜੇ ਗ੍ਰੰਥ ਨੇ, ਵੇਦ ਨੇ, ਕਹਾਣੀਆਂ ਹਨ, ਸਾਖੀਆਂ ਹਨ, ਕਥਾ ਹਨ, ਵੇਦਾਂ ਦੇ ਵਿਚਾਰ ਹਨ, ਬਹੁਤ ਕੁਛ ਹੈ। ਇਹ ਸਾਰਾ ਕੁਝ ਪਰਮਾਤਮਾ ਨੇ ਹੀ ਲਿਖਿਆ, ਉਹਦੇ ਕੋਲ ਹੀ ਆਇਆ। ਗ੍ਰੰਥਾਂ ਦੇ ਵਿੱਚ ਜਿਹੜੇ ਸ਼ਲੋਕ ਲਿਖੇ ਨੇ, ਵਿਚਾਰ ਲਿਖੇ ਨੇ, ਇਹ ਉਸ ਧੁਰ ਦਰਗਾਹ ਦਾ ਮੈਸੇਜ ਹੈ, ਅਕਾਲ ਪੁਰਖ ਦਾ ਜਿਹੜਾ ਸੁਨੇਹਾ ਹੈ। ਕੇਤੀਆ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ, ਕੇਤੇ ਨੱਚਹਿ ਮੰਗਤੇ, ਗਿੜਮਿੜ ਪੂਰਹਿ ਤਾਲ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਈ ਮਨੁੱਖ ਇਸ ਸੰਸਾਰ ਦੇ ਵਿੱਚ ਮੰਗਤੇ ਬਣ ਕੇ ਪਤਾ ਨਹੀਂ ਕਈ ਕੁਛ ਕਰਦੇ ਨੇ, ਨੱਚਦੇ ਨੇ, ਕਈ ਤਰ੍ਹਾਂ ਦੀਆਂ ਚਾਲਾਂ ਜਿਹੜੀਆਂ ਨੇ ਉਹ ਚੱਲਦੇ ਨੇ। ਕੇਤੇ ਨੱਚੇ ਮੰਗਤੇ, ਗਿੜਮਿੜ ਪੂਰਹਿ ਤਾਲ। ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤਾਲ ਪੂਰੇ ਕਰਦੇ ਹਨ। ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ। ਔਰ ਬਾਜ਼ਾਰਾਂ ਦੇ ਵਿੱਚ ਰਾਸ ਧਾਰੀਏ ਜਿਹੜੇ ਨੇ ਉਹ ਰਾਸਾਂ ਪਾਉਂਦੇ ਹਨ, ਕਈ ਕੁਛ ਕਰਦੇ ਹਨ, ਸੰਸਾਰ ਦੇ ਵਿੱਚ ਬੜਾ ਕੁਝ ਚੱਲਦਾ ਹੈ। ਠੀਕ ਹੈ, ਸਾਰਾ ਕੁਝ ਖੇਲ ਪ੍ਰਮਾਤਮਾ ਦਾ ਹੀ ਕੀਤਾ ਹੋਇਆ। ਗਾਵੈ ਰਾਜੇ ਰਾਣੀਆਂ, ਬੋਲਹਿ ਆਲ ਪਾਤਾਲ। ਰਾਜੇ ਅਤੇ ਰਾਣੀਆਂ ਬਹੁਤ ਸੁੰਦਰ ਆਪਣੇ ਆਪ ਨੂੰ ਸਜਾ ਕੇ, ਬਣਾ ਕੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਹਨ, ਆਪਣਾ ਜੀਵਨ ਜੀ ਰਹੇ ਹਨ। ਗਾਵਹਿ ਰਾਜੇ ਰਾਣੀਆਂ, ਬੋਲੇ ਆਲ ਪਤਾਲ। ਚਾਹੇ ਕੋਈ ਆਮ ਬੰਦਾ, ਚਾਹੇ ਕੋਈ ਰਾਜਾ, ਚਾਹੇ ਕੋਈ ਭਿਖਾਰੀ ਹੈ, ਸਾਰੇ ਹੀ ਆਪਣੇ ਆਪਣੇ ਤੌਰ ਤੇ ਗੱਲਬਾਤ ਕਰਕੇ ਆਪਣਾ ਜੀਵਨ ਜਿਹੜਾ ਹੈ ਉਹ ਬਸ ਬਤੀਤ ਕਰ ਰਹੇ ਹਨ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ। ਇਸ ਸੰਸਾਰ ਦੇ ਵਿੱਚ ਆਪਣੇ ਤਨ ਨੂੰ ਸਜਾਉਣ ਦੇ ਲਈ, ਆਪਣੇ ਆਪ ਨੂੰ ਸੈਟਿਸਫਾਈ ਕਰਨ ਦੇ ਲਈ, ਸੋ ਦੁਨੀਆ ਦੇ ਵਿੱਚ ਕਈ ਜਿਹੜੇ ਲੋਕ ਨੇ ਉਹ ਲੱਖਾਂ ਕਰੋੜਾਂ ਕੀਮਤ ਦੇ ਜਿਹੜੇ ਗਹਿਣੇ ਨੇ, ਉਹ ਜਿਹੜੇ ਨੇ ਉਹਨਾਂ ਦੇ ਹਾਰ ਪਾ ਕੇ, ਮੁੰਦਰੀਆਂ ਬਣਾ ਕੇ ਉਹ ਆਪਣੇ ਤਨ ਦੇ ਵਿੱਚ ਪਾਉਂਦੇ ਹਨ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ। ਸੋ ਆਪਣੀ ਆਪਣੀ ਸੋਚ ਹੈ, ਆਪਣੀ ਆਪਣੀ ਜ਼ਿੰਦਗੀ ਹੈ ਹਰ ਇੱਕ ਦੀ। ਤੇ ਇੱਦਾਂ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਚੱਲ ਰਿਹਾ ਹੈ। ਪਰ ਅਖੀਰ ਦੇ ਵਿੱਚ ਨਿਚੋੜ ਮਹਾਰਾਜ ਜੀ ਨੇ ਕੱਢਣਾ ਹੈ। ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵੈ ਛਾਰ।
ਜਿਹੜੇ ਤਨ ਦੇ ਉੱਪਰ ਸਾਰਾ ਕੁਝ ਸਜਾਇਆ ਜਾਂਦਾ, ਚਾਹੇ ਕੱਪੜੇ ਲੀੜੇ ਨੇ, ਗਹਿਣੇ ਨੇ, ਜੋ ਵੀ ਹੈ, ਉਹ ਤਨ ਮਹਾਰਾਜ ਜੀ ਕਹਿੰਦੇ ਇੱਕ ਦਿਨ ਜਿਹੜਾ ਸੁਆਹ ਹੋ ਜਾਂਦਾ ਹੈ। ਜੇ ਅਸੀਂ ਕਹੀਏ ਬਈ ਇਹ ਤੇ ਸਾਨੂੰ ਪਤਾ ਹੀ ਹੈ ਤਨ ਨੇ ਸੁਆਹ ਹੋਣਾ, ਇਹਦਾ ਮਤਲਬ ਹੁਣ ਗਹਿਣੇ ਪਾਉਣੇ ਛੱਡ ਦਈਏ? ਸਵਾਲ ਕਰ ਸਕਦੇ ਹਾਂ ਵੀ ਹੁਣ ਸੋਹਣੇ ਕੱਪੜੇ ਲੀੜੇ ਤੁਸੀਂ ਵੀ ਪਾਏ ਨੇ, ਪਾਉਣੇ ਛੱਡ ਦਈਏ? ਇਹਦਾ ਮਤਲਬ ਇਹ ਨਹੀਂ ਹੈ ਵੀ ਪਾਉਣੇ ਨਹੀਂ, ਜਾਂ ਮਤਲਬ ਇਹ ਹੈ ਵੀ ਸਤਿਗੁਰੂ ਕੁਝ ਮਨ੍ਹਾ ਕਰਦੇ ਨੇ। ਠੀਕ ਹੈ, ਉਹ ਚੀਜ਼ ਜਿਹੜੀ ਸਹੀ ਲੱਗੇ ਉਹ ਆਪਾਂ ਕਰਨੀ ਵੀ ਹੈ, ਜਿਹੜੀ ਸਹੀ ਨਾ ਲੱਗੇ ਉਹ ਨਹੀਂ ਕਰਨੀ। ਮਤਲਬ ਕਹਿਣ ਦਾ, ਜੋ ਕੁਝ ਆਪਣੇ ਤਨ ਤੇ ਕੋਈ ਪਾਉਂਦਾ ਹੈ, ਜਾਂ ਉਹ ਇਸ ਤਰ੍ਹਾਂ ਨਾ ਹੋਵੇ ਵੀ ਦੂਜੇ ਨੂੰ ਉਹ ਦਿਖਾਵਾ ਜਾਂ ਆਪਣਾ ਹੰਕਾਰ ਜਾਂ ਦੂਜੇ ਨੂੰ ਨੀਵਾਂ ਕਰਨ ਵਾਸਤੇ, ਜੀ ਮੇਰੇ ਕੋਲ ਤੇ ਇਹ ਹੈ, ਤੇਰੇ ਕੋਲ ਨਹੀਂ ਹੈ। ਆਪਣੀ ਜੋ ਵੀ ਚੀਜ਼ ਹੈ, ਕੋਈ ਕਿਸੇ ਕੋਲ ਗੱਡੀ ਹੈ, ਸੋਹਣੀ ਲੈ, ਵਧੀਆ ਲਈ ਹੈ, ਦੂਜੇ ਦੀ ਗੱਡੀ ਨੂੰ ਨੀਵੀਂ ਦੱਸੀ ਜਾਏ, ਮਾੜੀ ਦੱਸੀ ਜਾਏ, ਇਹ ਨਹੀਂ। ਜੇ ਸਾਨੂੰ ਕੁਝ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਜੇ ਹੰਢਾਉਂਦੇ ਪਏ ਆ, ਤੇ ਸਾਰਾ ਕੁਝ ਇਹ ਹੰਢਾ ਕੇ ਕਹਿਣਾ, ਮਹਾਰਾਜ ਜੀ, ਇਹ ਵੀ ਦਾਤ ਤੇਰੀ ਦਾਤਾਰ। ਬਸ ਇਹ ਸਾਨੂੰ ਕਿਹਾ, ਚਾਹੇ ਸਾਨੂੰ ਮਹਾਰਾਜ ਨੇ ਜੋ ਕੁਝ ਮਰਜ਼ੀ ਦਿੱਤਾ, ਇਹੀ ਕਹਿਣਾ, ਮਹਾਰਾਜ ਜੀ, ਇਹ ਸਭ ਕੁਝ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸੋ ਤਨ ਤੇ ਸੜਨਾ ਹੀ ਸੜਨਾ, ਸਾਧੂ ਦਾ ਵੀ ਸੜਦਾ ਤੇ ਨਾਸਤਕ ਬੰਦੇ ਦਾ ਵੀ ਸੜਦਾ, ਸਭ ਦਾ ਹੀ ਸੜਦਾ। ਸੋ ਇਸ ਸੰਸਾਰ ਦੇ ਵਿੱਚ ਕੱਲ੍ਹ ਵੀ ਬਚਨ ਆਇਆ ਸੀ, ਕੋਈ ਬਿਲਕੁਲ ਬਸਤਰ ਪਾਉਂਦੇ ਹੀ ਨਹੀਂ, ਇੱਦਾਂ ਹੀ ਜ਼ਿੰਦਗੀ ਕੱਢ ਜਾਂਦੇ ਨੇ, ਕਈ ਲੰਗੋਟ ਲਾ ਕੇ ਜ਼ਿੰਦਗੀ ਕੱਢ ਜਾਂਦੇ ਨੇ, ਕਈ ਬੜੇ ਸੋਹਣੇ ਕੱਪੜੇ ਪਾਉਂਦੇ ਨੇ। ਸਾਡਾ ਬਾਬਾ ਨਾਨਕ ਜ਼ਿਮੀਂਦਾਰਾਂ ਵਾਲੇ ਕੱਪੜੇ ਪਾਉਂਦਾ ਤੇ ਛੇਵੇਂ ਪਾਤਸ਼ਾਹ ਦਾ ਡਰੈਸ ਤੁਸੀਂ ਦੇਖ ਲੈਣਾ ਪੜ੍ਹ ਕੇ, ਦਸਵੇਂ ਪਾਤਸ਼ਾਹ ਦਾ ਜਿਹੜਾ ਡਰੈਸ ਹੈ ਉਹਦੀ ਕੀਮਤ ਦੇਖ ਲੈਣੀ ਕਲਗੀ ਸਮੇਤ। ਇਹ ਸੰਤ ਸਮੂਹ ਅਨੇਕ ਮਤੀ ਹੈ, ਹੈਗੀ ਇੱਕੋ ਹੀ ਜੋਤ ਹੈ। ਕੋਈ ਸਿੰਪਲ ਸਾਦਗੀ ਦੇ ਵਿੱਚ ਚੋਲਾ ਵੀ ਪਾਉਂਦਾ ਹੈ ਤੇ ਕੋਈ ਇਹ ਰਾਜਸੀ ਠਾਠ ਬਾਠ ਦੇ ਨਾਲ ਰਹਿੰਦਾ। ਇਹ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਉਹ ਗੱਲ ਨਹੀਂ ਕਹੀ ਜੋ ਮੈਂ ਪਹਿਲਾਂ ਦੱਸੀ ਹੈ, ਬਸ ਜੋ ਕੁਝ ਦਿੱਤਾ ਉਹ ਸਾਨੂੰ ਇਹ ਨਾ ਲੱਗੇ ਵੀ ਬਸ ਜੀ ਬਸ ਬਹੁਤ ਮੈਂ ਹੀ ਮੈਂ ਆਂ, ਇੱਦਾਂ ਨਾ ਲੱਗੇ, ਉਹਦੀ ਦਾਤ ਲੱਗੇ। ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੈ ਛਾਰ। ਗਿਆਨ ਨਾ ਗੱਲੀਂ ਢੂੰਢੀਐ, ਕਥਨਾ ਕਰੜਾ ਸਾਰ। ਨਿਰੀਆਂ ਗੱਲਾਂ ਦੇ ਨਾਲ ਮਹਾਰਾਜ ਜੀ ਕਹਿੰਦੇ ਸੱਚ ਨੂੰ ਪ੍ਰਾਪਤ ਨਹੀਂ ਕੀਤਾ ਜਾਂਦਾ, ਗਿਆਨ ਪ੍ਰਾਪਤ ਨਹੀਂ ਕੀਤਾ ਜਾਂਦਾ, ਕਿਉਂਕਿ ਮਹਾਰਾਜ ਜੀ ਦੀ ਬਾਣੀ ਵਿੱਚ ਲਿਖਿਆ ਹੋਇਆ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਕਹਿੰਦੇ ਗੱਲੀਂ ਅਸੀਂ ਚੰਗੀਆਂ ਅਚਾਰੀ, ਬੁਰੀਆਂ ਮਨੋਂ ਕੁਸੁੱਧਾਂ ਕਾਲੀਆਂ ਬਾਹਰ ਚਿਟਵੀਆਂ, ਰੀਸਾਂ ਕਰੇ ਤਿਨਾੜੀਆਂ ਜੋ ਸੇਵੇ ਦਰ ਖੜੀਆਂ। ਮਹਾਰਾਜ ਜੀ ਕਹਿੰਦੇ ਗੱਲਾਂ ਦੇ ਕੜਾਹ ਬਣਾਉਣ ਵਾਲਿਆਂ ਨੂੰ ਕਹਿੰਦੇ ਨੇ ਰੀਸਾਂ ਕਰੇ ਤਿਨਾੜੀਆਂ ਜੋ ਸੇਵੇ ਦਰ ਖੜੀਆਂ। ਗੱਲਾਂ ਕਰਨ ਵਾਲੇ ਦੇ ਕੋਲ ਕੇਵਲ ਗੱਲਾਂ ਹੁੰਦੀਆਂ ਨੇ, ਗਿਆਨ ਨਹੀਂ ਹੁੰਦਾ। ਤੇ ਰੀਸਾਂ ਸੁਣ ਗੱਲਾਂ ਆਕਾਸ਼ ਕੀ ਕੀਟਾ ਰੀਸ, ਉਹ ਰੀਸ ਕਰੇ ਉਹਦੇ ਦੀ ਜਿਹੜੀ ਚੜ੍ਹਦੀ ਕਲਾ ਵਾਲੇ ਆ, ਉਹਦੀ ਉਹ ਰੀਸ ਨਹੀਂ ਕਰ ਸਕਦਾ, ਉਹਦੇ ਕੋਲ ਓਨਲੀ ਗੱਲਾਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਗਿਆਨ ਨਾ ਗੱਲਹੀ ਢੂੰਢੀਐ। ਗੱਲਾਂ ਦੇ ਨਾਲ ਗਿਆਨ ਨਹੀਂ, ਵਿਚਾਰ ਦੇ ਨਾਲ ਗਿਆਨ ਮਿਲਦਾ ਹੈ, ਬਖਸ਼ਿਸ਼ ਦੇ ਨਾਲ ਗਿਆਨ ਮਿਲਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਇਹ ਪੰਕਤੀ ਵਿੱਚ ਸਾਨੂੰ ਦੱਸ ਦਿੱਤਾ ਵੀ ਜਿਹੜੀਆਂ ਨਿਰੀਆਂ ਗੱਲਾਂ ਕਰਨੀਆਂ, ਇਹ ਗੁਰਮਤਿ ਦੇ ਅਨੁਸਾਰ ਨਹੀਂ ਹੈ। ਗਿਆਨ ਨਾ ਗੱਲੀਂ ਢੂੰਢੀਐ, ਕਥਨਾ ਕਰੜਾ ਸਾਰ। ਸੋ ਬੜਾ ਔਖਾ ਹੈ ਗਿਆਨ ਪ੍ਰਾਪਤ ਕਰਨਾ। ਕਰਮ ਮਿਲੇ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਸੋ ਪ੍ਰਮਾਤਮਾ ਦੀ ਮਿਹਰ ਹੋ ਜਾਏ, ਕਰਮ ਸਾਥ ਦੇਣ, ਤੇ ਸਾਧ ਸੰਗਤ ਜੀ, ਫਿਰ ਸਾਰਾ ਕੁਛ ਸਹੀ ਹੋ ਜਾਂਦਾ ਹੈ। ਬੰਦਾ ਖੁਆਰ ਹੋਣੋਂ ਬਚ ਜਾਂਦਾ ਹੈ, ਖੱਜਲ ਹੋਣੋਂ ਬਚ ਜਾਂਦਾ ਹੈ। ਪੌੜੀ, ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਜੇ ਰੱਬ ਮਿਹਰ ਕਰ ਦਵੇ ਤੇ ਰੱਬ ਦੀ ਪਹਿਚਾਣ ਹੋ ਜਾਂਦੀ ਹੈ। ਪਰਮਾਤਮਾ ਜਿਸ ਤੇ ਮਿਹਰ ਕਰਦਾ ਹੈ, ਉਹਨੂੰ ਹੀ ਪਹਿਚਾਣ ਹੁੰਦੀ ਹੈ। ਮਹਾਰਾਜ ਕੋਲ ਪਤਾ ਕਿੰਨੀ ਦੁਨੀਆ ਬਹਿੰਦੀ ਸੀ, ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਸਾਰੇ ਥੋੜ੍ਹਾ ਉਹਨਾਂ ਦੀ ਪਹਿਚਾਣ ਕਰਦੇ ਸੀ। ਧਿਆਨ ਦੇਣਾ, ਜਿਹੜੇ ਨੌਵੇਂ ਪਾਤਸ਼ਾਹ ਵੇਲੇ 22 ਮੰਜੀਆਂ ਡਾਹ ਕੇ ਬੈਠੇ ਸੀ, ਉਹਨਾਂ ਨੂੰ ਥੋੜ੍ਹਾ ਪਹਿਚਾਣ ਸੀ। ਕੱਪੜੇ ਤੇ ਬਸਤਰ ਤੇ ਉਹਨਾਂ ਦੇ ਵੀ ਧਰਮੀਆਂ ਵਾਲੇ ਸੀ। ਠੀਕ ਹੈ ਜੀ। ਜਿਸ ਤੇ ਉਹ ਮਿਹਰ ਕਰਦਾ, ਜਿਸ ਨੂੰ ਤੂੰ ਜਾਣਾ ਹੈ, ਸੋਈ ਜਨ ਜਾਣੈ। ਜਿਸ ਨੂੰ ਅੰਦਰੋਂ ਸੋਝੀ ਦਿੰਦਾ ਹੈ, ਉਹਨੂੰ ਪਹਿਚਾਣ ਆ ਜਾਂਦੀ ਹੈ ਵੀ ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਓ ਕੈਸਾ ਸੋ ਦਰ, ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ। ਉਹਨੂੰ ਹੀ ਪਤਾ ਲੱਗ ਜਾਂਦਾ ਹੈ ਜਿਹਦੇ ਤੇ ਮਿਹਰ ਕਰਦਾ ਹੈ, ਜਿਸ ਤੇ ਕਿਰਪਾ ਕਰਦਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ। ਫਿਰ ਉਹ ਉਹ ਕਰਦਾ ਹੈ ਜੋ ਹੁਕਮ ਹੁੰਦਾ ਹੈ, ਉਹ ਉਹੀ ਕਰਦਾ ਹੈ ਜੋ ਸੱਚੇ ਪਾਤਸ਼ਾਹ ਹੁਕਮ ਦਿੰਦੇ ਨੇ। ਮਹਾਰਾਜ ਕਹਿੰਦੇ, ਆਹ ਦਰਖਤ ਨੂੰ ਹਿਲਾਓ, ਇੱਥੋਂ ਮਠਿਆਈ ਡਿੱਗੇਗੀ। ਸੰਗਤ ਨੂੰ ਕਹਿੰਦੇ, ਬਾਈ ਦਰਖਤ ਨੂੰ ਹੁਲਾਰਾ ਦਿਓ, ਇੱਥੋਂ ਮਠਿਆਈ ਝੜੇਗੀ। ਹੁਣ ਕੋਈ ਕਾਹਦੇ ਲਈ ਉੱਠੇ? ਉਹਨਾਂ ਨੂੰ ਪਤਾ ਵੀ ਮਠਿਆਈ ਤੇ ਮਠਿਆਈ ਵਾਲੀ ਦੁਕਾਨ ਤੋਂ ਹਲਵਾਈ ਕੋਲ ਮਿਲਦੀ ਹੈ। ਇਹ ਬਾਬਾ ਕਿੱਦਾਂ ਦੀਆਂ ਗੱਲਾਂ ਕਰਦਾ? ਕਿੱਦਾਂ ਦੀਆਂ ਗੱਲਾਂ ਕਰਦਾ? ਗਲਤ ਬੋਲਦਾ। ਠੀਕ ਹੈ ਜੀ, ਇਹ ਪੋਸੀਬਲ ਹੈ ਹੀ ਨਹੀਂ, ਕਦੀ ਹੁੰਦਾ ਹੀ ਨਹੀਂ। ਠੀਕ ਹੈ ਜੀ, ਹੁੰਦਾ ਹੀ ਨਹੀਂ। ਜਿਸ ਨੂੰ ਤੂੰ ਜਾਣਾ ਹੈ, ਉਹ ਸੰਗਤ ਦੇ ਵਿੱਚੋਂ ਉੱਠਦੇ ਨੇ ਭਾਈ ਲਹਿਣਾ ਜੀ, ਕੋਲ ਬੈਠੇ ਕਹਿੰਦੇ, "ਉਹ ਤੂੰ ਸਿਆਣਾ ਬਿਆਣਾ ਬੰਦਾ ਦਿਸਦਾ ਹੈ, ਤੈਨੂੰ ਪਤਾ ਕਦੀ ਲੱਡੂ ਪੇੜੇ ਡਿੱਗਦੇ ਦੇਖੇ ਨੇ ਕਦੀ ਦਰਖਤਾਂ ਤੋਂ?" ਕਹਿੰਦਾ, "ਨਹੀਂ।" ਤੇ ਫਿਰ ਕਾਹਦੇ ਲਈ ਹਿਲਾਉਣ ਲੱਗਾ?
ਭਾਈ ਲਹਿਣਾ ਜੀ ਕਹਿੰਦਾ, ਮੈਨੂੰ ਕੋਈ ਮਤਲਬ ਨਹੀਂ ਇੱਥੋਂ ਕੀ ਡਿੱਗਣਾ ਹੈ, ਮੈਨੂੰ ਨਹੀਂ ਕੋਈ ਮਤਲਬ, ਮੈਨੂੰ ਕੋਈ ਮਤਲਬ ਨਹੀਂ ਇੱਥੋਂ ਮਠਿਆਈ ਡਿੱਗੇ ਨਾ ਡਿੱਗੇ, ਮੈਨੂੰ ਤੇ ਇੱਕੋ ਹੀ ਗੱਲ ਦਾ ਪਤਾ, ਮੇਰੇ ਨਾਨਕ ਦਾ ਹੁਕਮ ਹੈ, ਮੈਂ ਮੰਨਣਾ ਹੈ। ਬਸ। ਮੈਨੂੰ ਨਹੀਂ ਪਤਾ ਇੱਥੋਂ ਕੀ ਡਿੱਗਦਾ, ਕੀ ਕਿਰਦਾ, ਕੀ ਨਹੀਂ ਕਿਰਦਾ। ਉਹ ਕੋਈ ਕਹਿੰਦਾ ਨਾ, ਕਹਿੰਦਾ ਮੈਨੂੰ ਆਪਣਾ ਸ਼ਿਸ਼ ਬਣਾ ਲਓ। ਕੋਈ ਸਾਧੂ ਨੂੰ ਕਹਿੰਦਾ, ਸਾਧੂ ਕਹਿੰਦਾ ਹੁਕਮ ਨਜ਼ਰ ਕਰੇ ਜੇ ਆਪਣੀ। ਕਹਿੰਦਾ ਵੀ ਹੁਕਮ ਮੰਨਣਾ ਪੈਂਦਾ ਹੈ। ਕਹਿੰਦਾ ਹੁਕਮ ਮੰਨੋ ਕੀ ਬਾਬਾ ਜੀ, ਹੁਕਮ ਤੇ ਮੰਨ ਲਵਾਂਗਾ ਮੈਂ। ਵੀ ਦੇਖੀਂ, ਕਹਿੰਦੇ ਵੀ ਜਵਾਬ ਨਾ ਦੇਵੀਂ, ਦਲੀਲ ਨਾ ਦੇਵੀਂ, ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਕੁੱਤਾ ਜਾਏ। ਐਦਾਂ ਨਾ ਵੀ ਆਪਣੀ ਦਲੀਲ ਦੇਈ ਜਾਈਂ, ਫਿਰ ਉਹਨੂੰ ਅਕਲ ਨੂੰ ਇੱਕ ਪਾਸੇ ਰੱਖ ਦੀਂ, ਟੰਗ ਦੀਂ। ਨਹੀਂ ਨਹੀਂ, ਬਣਾਓ ਮੈਨੂੰ, ਦਿਓ ਜੋ ਨਾਮਦਾਨ ਦੇਣਾ। ਕਹਿੰਦੇ ਕੋਈ ਗੱਲ ਨਹੀਂ, ਪਹਿਲਾਂ ਸੇਵਾ ਕਰ। ਕਹਿੰਦੇ ਹਾਂ। ਕਹਿੰਦੇ ਵੀ ਉਹ ਸਾਹਮਣੇ ਖੂਹ ਦਿਸਦਾ? ਕਹਿੰਦਾ ਹਾਂ। ਉਹ ਸਾਹਮਣੇ ਬਾਲਟੀ ਪਈ ਏ? ਕਹਿੰਦਾ ਹਾਂ। ਇਹਨੂੰ ਚੱਕ ਤੇ ਖੂਹ ਤੋਂ ਭਰ ਕੇ ਲਿਆ। ਬਾਲਟੀ ਜਦੋਂ ਚੱਕ ਕੇ ਤੁਰਦਾ, ਬਾਲਟੀ ਨੂੰ ਥੱਲਾ ਹੈ ਨਹੀਂ, ਥੱਲਾ। ਉਹ ਜਦੋਂ ਚਾਰ ਕਦਮ ਤੁਰਦਾ, ਉਹ ਬਾਲਟੀ ਦੇਖਦਾ ਹੈ, ਉਹ ਕਹਿੰਦਾ ਇਹਨੂੰ ਤੇ ਸਾਰੀ ਜ਼ਿੰਦਗੀ ਮੈਂ ਲਮਕਾਈ ਰੱਖਾਂ ਖੂਹ 'ਚ ਤੇ ਭਰੇਗੀ, ਜੇ ਥੱਲਾ ਹੀ ਹੈ ਨਹੀਂ। ਦਲੀਲ ਆ ਗਈ। ਉਹ ਵਾਪਸ ਮੁੜਿਆ, ਕਹਿੰਦਾ ਬਾਬਾ ਜੀ ਮਹਾਂਪੁਰਸ਼ੋ, ਆਹ ਜਿਹੜੀ ਤੁਸੀਂ ਬਾਲਟੀ ਮੈਨੂੰ ਚੱਕ ਕੇ ਕਹਿਣ ਲਈ ਭਰਨ ਨੂੰ ਕਿਹਾ, ਇਹ ਕਿੱਦਾਂ ਭਰੇਗੀ? ਇਹਦਾ ਤੇ ਥੱਲਾ ਹੈ ਨਹੀਂ। ਉਹ ਕਹਿੰਦਾ ਵੀ ਨਿਕਲ ਜਾ ਛੇਤੀ ਛੇਤੀ ਇੱਥੋਂ, ਚਲਿਆ ਜਾ, ਤੈਨੂੰ ਕੀ ਲੱਗੇ ਬਾਲਟੀ ਭਰੇ ਜਾਂ ਨਾ ਭਰੇ, ਇਹਦੇ ਵਿੱਚ ਕੀ ਪਵੇ ਜਾਂ ਨਾ ਪਵੇ। ਹੁਕਮ ਮੰਨੀਐ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਸਾਖੀਆਂ ਇਦਾਂ ਦੀਆਂ। ਮਹਾਰਾਜ ਕੋਲ, ਛੇਵੇਂ ਪਾਤਸ਼ਾਹ ਕੋਲ ਕੋਈ ਆਇਆ, ਫਿਰ ਸੁਣਾਵਾਂਗੇ, ਸਮਾਂ ਹੋ ਗਿਆ। ਮਹਾਰਾਜ ਜੀ ਕਹਿੰਦੇ ਜਾ ਤੂੰ ਫਿਰ, ਜੇ ਤੂੰ ਉਹਨੂੰ ਮਿਲਣਾ ਹੈ ਨਾ, ਜਾਨੀ ਨੂੰ ਮਿਲਣਾ ਨਾ, ਜਾਨੀ ਨੂੰ ਜਾ ਦਰਿਆ 'ਚ ਡੁੱਬ, ਛਾਲ ਮਾਰ ਦੇ। ਉਹ ਸੱਚੀ ਡੁੱਬਣ ਚਲ ਗਿਆ। ਹੁਣ ਦਰਿਆ 'ਚ ਡੁੱਬਣ ਨਾਲ ਜਾਨੀ ਥੋੜ੍ਹਾ ਮਿਲਦਾ, ਰੱਬ ਦਾ ਅੱਲਾ ਥੋੜ੍ਹਾ ਮਿਲਦਾ। ਮਹਾਰਾਜ ਕਹਿੰਦੇ ਸਿੱਖਾਂ ਨੂੰ, ਕਹਿੰਦੇ ਫੜੋ, ਇਹਨੇ ਸੱਚੀ ਛਾਲ ਮਾਰ ਦੇਣੀ। ਐਦਾਂ ਜਦੋਂ ਫਿਰ ਕੋਈ ਤਲੀ ਤੇ ਧਰ ਕੇ ਜਦੋਂ ਤੁਰਦਾ ਹੈ ਨਾ ਸਿਰ ਜਾਨ, ਤੇ ਫਿਰ ਪਾਸ ਬੜੀ ਛੇਤੀ ਹੁੰਦਾ ਹੈ। ਮਤਲਬ ਨਜ਼ਰ ਉਹਦੇ ਤੇ ਹੁੰਦੀ ਹੈ ਜਿਹਨੂੰ ਮਹਾਰਾਜ ਜੀ ਟਣਕਾ ਕੇ ਦੇਖ ਲੈਂਦੇ ਨੇ ਵੀ ਇਹ ਹੁਣ ਸਲਾਮ ਜਵਾਬ ਨਹੀਂ ਕਰੇਗਾ। ਜਿਹਨੂੰ ਕਿਹਾ ਨਾ ਮੁਰਦਾ ਖਾ, ਤੇ ਮੁਰਦਾ ਖਾਏਗਾ। ਜਿਹਨੂੰ ਕਹਿ ਤਾ ਨਾ ਵੀ ਇਹ ਕੰਮ ਕਰ, ਉਹ ਅੱਗਿਓਂ ਜਵਾਬ ਦੇਣਾ ਹੀ ਨਹੀਂ ਉਹਨੇ, ਕਦੀ ਵੀ ਨਹੀਂ ਦੇਣਾ, ਕਦੀ ਵੀ ਨਹੀਂ ਦੇਣਾ। ਤੇ ਜਿਹੜਾ ਨੌਕਰ ਜਵਾਬ ਹੀ ਦੇਈ ਜਾਵੇ, ਦਲੀਲ ਹੀ ਦੇਈ ਜਾਵੇ, ਉਹ ਮਾਲਕ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕਦਾ, ਉੱਤੇ ਮਿਹਰ ਨਹੀਂ ਹੁੰਦੀ। ਸੋ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਉਹਦੇ ਤੇ ਹੀ ਮਿਹਰ ਹੁੰਦਾ, ਜਿਹੜਾ ਹੁਕਮ ਮੰਨਦਾ ਹੈ, ਉੱਤੇ ਮਿਹਰ ਹੋ ਜਾਂਦੀ ਹੈ। ਇਹੋ ਜੀਉ ਬਹੁਤੇ ਜਨਮ ਭਰਮਿਆ ਤਾਂ ਸਤਿਗੁਰੂ ਸ਼ਬਦ ਸੁਣਾਇਆ।
ਮਹਾਰਾਜ ਫਰਮਾਨ ਕਰਦੇ ਨੇ ਆਖਰੀ ਪੰਕਤੀਆਂ, ਇਹ ਵਿਚਾਰਾ ਜੀਵ ਜਿਹੜਾ ਹੈ, ਬਹੁਤ ਚਿਰ ਦਾ ਨਾ, ਬੜੇ ਜਨਮਾਂ ਤੋਂ ਤੁਰਿਆ ਹੋਇਆ, ਇਹਦੇ ਵਿੱਚ ਨਾ ਭਾਵ, ਇਹ ਸੁਭਾਅ ਬੜਿਆਂ ਤਰ੍ਹਾਂ ਦੇ, ਕਿਉਂਕਿ ਇਹ ਬੜੇ ਜਨਮਾਂ ਦੇ ਵਿੱਚ ਘੁੰਮਿਆ, ਬਹੁਤਾ ਚਿਰ ਨਹੀਂ ਹੋਇਆ। ਜੇ ਕਿਸੇ ਦੀ 50 ਸਾਲ ਦੀ ਉਮਰ ਤੇ 50 ਸਾਲ ਹੀ ਹੋਏ ਨੇ ਪਿੱਛੋਂ ਆਏ ਨੂੰ, ਜੇ ਕਿਸੇ ਦੀ 70-80 ਸਾਲ ਦੀ, ਉਹਨੂੰ 80 ਕੁ ਸਾਲ ਹੀ ਹੋਏ ਨੇ। ਉਹ ਜਿਹੜੇ ਪਿਛਲੇ ਜਨਮਾਂ ਦੇ ਵਿੱਚ ਜਿਹੜੇ ਜਨਮ ਸੀ ਨਾ, ਜਿਹੜੇ ਵੀ ਪਸ਼ੂ ਦੇ ਹੋਣ, ਪੰਛੀਆਂ ਦੇ ਹੋਣ, ਉਹਨਾਂ ਦਾ ਸੁਭਾਅ ਅਜੇ ਉਹਦੇ ਬੋਲਾਂ ਦੇ ਵਿੱਚੋਂ ਝਲਕਦਾ ਹੈ। ਖਿਮਾ ਕਰਨਾ, ਉਹ ਅਜੇ ਗਿਆ ਨਹੀਂ। ਬਾਣੀ ਵਿੱਚ ਇਹਦੇ ਬਾਰੇ ਬੜਾ ਕੁਝ ਲਿਖਿਆ ਹੈ। ਉਹ ਤੇ ਪੰਕਤੀ ਆਪਾਂ ਬੜੀ ਵਾਰੀ ਸੁਣੀ ਹੈ ਨਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਜੇ ਇਹਨਾਂ ਦੀਆਂ, ਸੱਪਾਂ ਦੀਆਂ, ਗਧਿਆਂ ਦੀਆਂ ਜਾਂ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਜੂਨਾਂ ਲਿਖੀਆਂ ਨੇ, ਉਹਨਾਂ ਦੇ ਵਿੱਚੋਂ ਹੋ ਕੇ ਆਇਆ, ਤੇ ਉਹ ਜਿਹੜੀ ਚੀਜ਼ ਹੈ, ਸੁਭਾਅ ਜਿਹੜਾ ਇੱਕਦਮ ਨਹੀਂ ਜਾਂਦਾ। ਇਹ ਗੁਰੂ ਦੀ ਨਜ਼ਰ ਹੋ ਜਾਵੇ ਤੇ ਨਾਮ ਦੇ ਵਿੱਚ ਰੰਗਿਆ ਜਾਏ ਤਾਂ ਸੁਭਾਅ ਵਿੱਚ ਫਰਕ ਪੈਂਦਾ ਹੈ। ਇਹ ਜੀਉ ਬਹੁਤੇ ਜਨਮ ਭਰਮਿਆ, ਬੜੇ ਜਨਮਾਂ ਦੇ ਵਿੱਚ ਭਰਮਦਾ ਰਿਹਾ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਭਟਕ ਚੁੱਕਿਆ ਤਾਂ ਸਤਿਗੁਰ ਸ਼ਬਦ ਸੁਣਾਇਆ। ਤੇ ਮਹਾਰਾਜ ਜੀ ਨੇ ਇਸ ਨੂੰ ਆਪਣਾ ਸ਼ਬਦ ਦਿੱਤਾ ਤੇ ਉਹਦੇ ਨਾਲ ਸਤਿ ਸੰਗਤ ਜੀ ਇਹਦੀ ਭਟਕਣਾ, ਇਹਦਾ ਸੁਭਾਅ ਬਦਲੇਗਾ। ਇਹ ਤਾਂ ਤੇ ਕਹਿੰਦੇ ਨੇ ਵੀ ਹੁਕਮ ਪਛਾਣੇ ਸੋ ਇੱਕੋ ਜਾਣੇ, ਬੰਦਾ ਕਹੀਐ ਸੋਈ। ਜਿਵੇਂ ਅਸੀਂ ਨਹੀਂ ਕਹਿੰਦੇ ਉਹ ਬੰਦਾ ਬਣ ਬੰਦਾ, ਜਦੋਂ ਹਰਕਤਾਂ ਕਿਸੇ ਦੀਆਂ ਗਲਤ ਦੇਖ ਲਈਦੀਆਂ, ਫਿਰ ਅਸੀਂ ਉਸ ਨੂੰ ਲਫ਼ਜ਼ ਕਹੀਦਾ ਬੰਦਾ ਬਣ। ਤੇ ਬਾਬਾ ਕਬੀਰ ਜੀ ਵੀ ਕਹਿੰਦੇ, ਹੁਕਮ ਪਛਾਣੈ ਸੋ ਇੱਕੋ ਜਾਣੇ, ਬੰਦਾ ਕਹੀਐ ਸੋਈ। ਇਹੋ ਜੀਉ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ। ਸੱਚੇ ਪਾਤਸ਼ਾਹ ਦੇ ਸ਼ਬਦ ਨੇ ਹੀ ਇਸ ਨੂੰ ਬੰਦਾ ਬਣਾਉਣਾ ਹੈ। ਬਣ ਜੇ ਚੰਗੀ ਗੱਲ, ਨਹੀਂ ਤੇ ਫਿਰ ਆਏ ਜਾਏ ਦੁੱਖ ਪਾਇੰਦਾ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਆ ਲੋਕ ਸਬਾਇਆ। ਮਹਾਰਾਜ ਦੇ ਬਰਾਬਰ, ਮਹਾਰਾਜ ਦੇ ਤੁਲ ਸਮਾਨ ਕੋਈ ਵੀ ਹੋਰ ਦਾਤਾ ਨਹੀਂ ਹੈ। ਸਤਿਗੁਰ ਮਿਲੀਏ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ। ਜਿਨ੍ਹਾਂ ਨੇ ਆਪਣਾ ਆਪ ਭਾਵ ਹੰਕਾਰ ਖਤਮ ਕਰ ਦਿੱਤਾ, ਉਹਨਾਂ ਨੂੰ ਉਹਦੇ ਵਿੱਚੋਂ ਹੀ ਸਤਿਗੁਰ ਪ੍ਰਾਪਤ ਹੋ ਗਿਆ। ਜਿਨ ਸੱਚੋ ਸੱਚ ਬੁਝਾਇਆ। ਸੋ ਉਹ ਰੱਬ ਦੀ ਪ੍ਰਾਪਤੀ, ਉਸ ਦਾ ਗਿਆਨ ਸੱਚੇ ਪਾਤਸ਼ਾਹ ਨੇ ਆਪ ਹੀ ਜਣਾ ਦਿੱਤਾ, ਆਪ ਹੀ ਬੁਝਾ ਦਿੱਤਾ। ਸੋ ਇਹ ਸੀ ਆਸਾ ਦੀ ਵਾਰ ਦਾ ਚੌਥਾ ਛੱਕਾ, ਸ਼ਲੋਕ ਤੇ ਪੌੜੀ, ਜਿਸ ਦੀ ਵਿਚਾਰ ਸੰਖੇਪ ਦੇ ਵਿੱਚ ਮਹਾਰਾਜ ਨੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਸਭ ਨੂੰ ਖੁਸ਼ੀਆਂ, ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਬਖਸ਼ੇ। ਸੋ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰੇ। ਆਪ ਜੀ ਨੇ ਗੁਰਬਾਣੀ ਕਥਾ ਵਿਚਾਰ ਦਾ ਬੇਅੰਤ ਸਤਿਕਾਰ ਕੀਤਾ, ਮਾਇਆ ਭੇਟ ਕੀਤੀ। ਮਹਾਰਾਜ ਤਿਲ ਤਿਲ ਭੇਟ ਕੀਤੀ ਲੇਖੇ ਵਿੱਚ ਲਾਉਣ, ਕਮਾਈਆਂ ਵਿੱਚ ਬਰਕਤਾਂ ਤੇ ਵਾਧੇ ਪਾਉਣ, ਹਰ ਮੈਦਾਨ ਫਤਿਹ ਕਰਨ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।